ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਆਲੂ, ਮੇਥੀ ਤੇ ਗਾਜਰ ਦੀ ਸਬਜ਼ੀ। ਅਸੀਂ ਅੱਧਾ ਕਿਲੋ ਗਾਜਰਾਂ ਲਈਆਂ, ਜਿਹੜੀਆਂ ਕਿ ਬਹੁਤ ਹੀ ਬਰੀਕ ਬਰੀਕ ਹੈ ਤੇ ਲਾਲ ਤਾਜ਼ੀਆਂ ਬਿਲਕੁਲ ਗਾਜਰਾਂ ਆਪਾਂ ਲਈਆਂ। ਅੱਧਾ ਕਿਲੋ ਆਲੂ, ਆਲੂ ਨਵੇਂ ਆਲੂ ਹੈ। ਇਹਨਾਂ ਨੂੰ ਪਹਿਲਾਂ ਆਪਣੇ ਚੰਗੀ ਤਰ੍ਹਾਂ ਧੋ ਕੇ ਇਹਨਾਂ ਦੇ ਜਿਹੜਾ ਆਪਾਂ ਨੇ ਛਿਲਕਾ ਉਤਾਰਤਾ ਤੇ ਛਿੱਲ ਕੇ ਆਪਾਂ ਨੇ ਪਾਣੀ ਦੇ ਵਿੱਚ ਡੁਬੋਤੇ। ਇੱਕ ਬੜੇ ਸਾਈਜ਼ ਦਾ ਟਮਾਟਰ ਲਿਆ, 100 ਗ੍ਰਾਮ ਆਪਾਂ ਨੇ ਮੇਥੇ ਲਏ ਆ ਤੇ ਇਹਨਾਂ ਦੀ ਜਿਹੜੀ ਆਪਾਂ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਹੁਣ ਆਪਾਂ ਆਲੂਆਂ ਨੂੰ ਜਿਹੜੇ ਚੌਰਸ ਪੀਸਾਂ ਦੇ ਵਿੱਚ ਕੱਟ ਲੈਣਾ, ਲੰਬਾਈ ਵਿੱਚ ਵੀ ਆਪਾਂ ਕੱਟ ਸਕਦੇ ਹਾਂ। ਆਪਾਂ ਇਹਨੂੰ ਚੌਰਸ ਪੀਸਾਂ ਦੇ ਵਿੱਚ ਕੱਟਣਾ ਕਿਉਂਕਿ ਗਾਜਰ ਹੈ ਜਿਹੜੀ ਉਹ ਗੋਲ ਸ਼ੇਪ ਦੇ ਵਿੱਚ ਹੈ। ਇਸ ਕਰਕੇ ਜਿਹੜੇ ਆਲੂ ਆ ਅਸੀਂ ਉਹਨਾਂ ਨੂੰ ਚੌਰਸ ਪੀਸਾਂ ਦੇ ਵਿੱਚ ਕੱਟ ਲੈਣਾ। ਮੀਡੀਅਮ ਸਾਈਜ਼ ਵਿੱਚ ਆਪਾਂ ਇਹਨਾਂ ਨੂੰ ਕੱਟਾਂਗੇ, ਬਹੁਤ ਜ਼ਿਆਦਾ ਬਰੀਕ ਤੇ ਬਹੁਤ ਜ਼ਿਆਦਾ ਮੋਟੇ ਆਪਾਂ ਨੇ ਨਹੀਂ ਕੱਟਣੇ। ਆਪਾਂ ਨੇ ਪਿਆਜ਼ ਨੂੰ ਵੀ ਬਰੀਕ ਟੁਕੜਿਆਂ ਦੇ ਵਿੱਚ ਕੱਟ ਲਿਆ, ਮੇਥਿਆਂ ਨੂੰ ਵੀ ਆਪਾਂ ਨੇ ਬਰੀਕ ਟੁਕੜਿਆਂ ਦੇ ਵਿੱਚ ਕੱਟ ਲਿਆ, ਪਿਆਜ਼ਾਂ ਨੂੰ ਵੀ, ਤੇ ਆਲੂਆਂ ਨੂੰ ਆਪਾਂ ਨੇ ਇੱਕ ਸਾਫ਼ ਪਾਣੀ ਦੇ ਵਿੱਚ ਡੁਬੋ ਦਿੱਤਾ। ਨਾਲ ਲਏ ਆਪਾਂ ਨੇ ਸੁੱਕੇ ਮਸਾਲੇ, ਲੋੜ ਅਨੁਸਾਰ ਆਪਾਂ ਨੇ ਜਿਹੜਾ ਅਦਰਕ ਤੇ ਹਰੀ ਮਿਰਚ ਦਾ ਪੇਸਟ ਬਣਾ ਲਿਆ, ਲਸਣ ਦਾ ਜਿਹੜਾ ਪੇਸਟ ਆਪਾਂ ਨੇ ਅਲੱਗ ਬਣਾਇਆ। ਅੱਧੀ ਕੜਛੀ ਸਰ੍ਹੋਂ ਦੇ ਤੇਲ ਦੀ ਆਪਾਂ ਨੇ ਪੂਰੀ ਤਰ੍ਹਾਂ ਗਰਮ ਕਰ ਲਈ। ਆਲੂਆਂ ਨੂੰ ਆਪਾਂ ਨੇ ਇੱਕ ਝਰਨੀ ਦੇ ਵਿੱਚ ਪਾ ਕੇ ਉਹਦਾ ਜਿਹੜਾ ਪਾਣੀ ਆਪਾਂ ਨੇ ਬਿਲਕੁਲ ਕੱਢਤਾ ਤੇ ਆਲੂਆਂ ਨੂੰ ਆਪਾਂ ਤੇਲ ਦੇ ਵਿੱਚ ਪਾਤਾ ਤੇ ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਹਿਲਾ ਦੇਣਾ। ਤੇ ਐਸੇ ਤਰ੍ਹਾਂ ਹੀ ਆਪਾਂ ਗਾਜਰਾਂ ਨੂੰ ਪਾ ਦੇਵਾਂਗੇ। ਗਾਜਰਾਂ ਧੋ ਕੇ ਆਪਾਂ ਨੇ ਇੱਕ ਜਾਲੀ ਵਾਲੇ ਭਾਂਡੇ ਦੇ ਵਿੱਚ ਰੱਖਤੀਆਂ। ਜਿਹੜਾ ਪਾਣੀ ਆ ਉਹ ਜਿਹੜਾ ਬਿਲਕੁਲ ਨੁੱਚੜ ਗਿਆ ਤੇ ਆਪਾਂ ਆਲੂਆਂ ਤੇ ਗਾਜਰਾਂ ਨੂੰ 15 ਕੁ ਮਿੰਟ ਹੈ ਜਿਹੜਾ ਆਪਾਂ ਐਸੇ ਤਰ੍ਹਾਂ ਇਹਨੂੰ ਫਰਾਈ ਕਰਾਂਗੇ। ਆਪਾਂ ਨੇ ਤੇਲ ਬਹੁਤ ਜ਼ਿਆਦਾ ਨਹੀਂ ਪਾਇਆ, ਉਨਾ ਕੁ ਤੇਲ ਪਾਇਆ ਜਿੰਨਾ ਕਿ ਇਹਦੇ ਵਿੱਚ ਰਸ ਮਿਸ ਜਾਵੇ, ਕਿਉਂਕਿ ਤੜਕਾ ਜਿਹੜਾ ਆਪਾਂ ਨੇ ਅਲੱਗ ਤੇ ਲਾਉਣਾ। ਆਪਾਂ 15 ਮਿੰਟ ਐਸੇ ਤਰ੍ਹਾਂ ਇਹਨੂੰ ਢੱਕ ਦੇਵਾਂਗੇ ਤੇ ਇੱਕ ਵਾਰੀ ਵਿੱਚ ਨੂੰ ਆਪਾਂ ਇਹਨੂੰ ਚੈੱਕ ਕਰਾਂਗੇ ਕਿ ਜਿਹੜੀਆਂ ਇਹ ਗਾਜਰਾਂ ਸਾਡੀਆਂ ਹਲਕਾ ਜਿਹਾ ਜਿਹੜਾ ਕਲਰ ਬਦਲ ਲਿਆ, ਆਲੂ ਤੇ ਗਾਜਰਾਂ ਨੇ ਹਲਕਾ ਜਿਹਾ ਕਲਰ ਬਦਲ ਲਿਆ ਤੇ ਆਪਾਂ ਇਹਨੂੰ ਤੜਕਾ ਜਿਹੜਾ ਅਲੱਗ ਤੇ ਲਾਵਾਂਗੇ। ਤੇ ਇਹ ਜਿਹੜੀ ਸਬਜ਼ੀ ਹੈ, ਫਰਾਈ ਕਰੀ ਹੋਈ ਸਬਜ਼ੀ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਆਪਾਂ ਇਹਨੂੰ ਬਹੁਤ ਆਸਾਨ ਤਰੀਕੇ ਦੇ ਨਾਲ ਬਣਾਵਾਂਗੇ। ਦੇਖੋ, ਗਾਜਰ ਦੇ ਜਿਹੜਾ ਪਾਣੀ ਹੈ ਆਲੂਆਂ ਤੋਂ ਬਿਲਕੁਲ ਸੁੱਕ ਗਿਆ। ਆਪਾਂ ਇਹਨੂੰ 15 ਮਿੰਟ ਸੇਕ ਲਗਵਾਇਆ। ਆਪਾਂ ਨੇ ਗੈਸ ਹੈ ਜਿਹੜਾ ਫੁੱਲ ਤੇ ਰੱਖ ਕੇ ਇਹਨੂੰ 15 ਮਿੰਟ ਸੇਕ ਲਵਾ ਕੇ ਪਾਣੀ ਹੈ ਜਿਹੜਾ ਇਹਦਾ ਆਪਾਂ ਨੇ ਬਿਲਕੁਲ ਹੀ ਸੋਖਤ ਕਰਤਾ।
ਤੇ ਦੇਖੋ, ਗਾਜਰਾਂ ਤੇ ਆਲੂਆਂ ਨੇ ਜਿਹੜਾ ਕਲਰ ਉਹ ਬਦਲ ਲਿਆ, ਆਲੂ ਥੋੜ੍ਹੇ ਜਿਹੇ ਸੌਫਟ ਹੋ ਗਏ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ। ਇਹਨਾਂ ਨੂੰ ਆਪਾਂ ਪੈਨ ਨੂੰ ਰੱਖਦੇ ਹਾਂ ਬੰਦ ਕਰਕੇ, ਢੱਕ ਕੇ ਸਾਈਡ ਤੇ। ਤੇ ਹੁਣ ਆਪਾਂ ਕਰਦੇ ਹਾਂ ਤੜਕਾ ਤਿਆਰ। ਆਪਾਂ ਨੇ ਇੱਕ ਕੜਾਹੀ ਲਈ, ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਸੁਕਾ ਲਿਆ। ਇਹਦੇ ਵਿੱਚ ਆਪਾਂ ਅੱਧੀ ਕੜਛੀ ਹੈ ਜਿਹੜੀ ਸਰ੍ਹੋਂ ਦੇ ਤੇਲ ਦੀ ਗਰਮ ਕਰਾਂਗੇ। ਤੇਲ ਹੈ ਜਿਹੜਾ ਆਪਾਂ ਆਪਣੇ ਲੋੜ ਦੇ ਮੁਤਾਬਕ ਵੱਧ ਘੱਟ ਪਾ ਸਕਦੇ ਹਾਂ। ਅੱਧਾ ਚਮਚ ਸਾਬਤਾ ਜੀਰਾ, ਸਾਬਤਾ ਧਨੀਆ, ਆਪਾਂ ਨੇ ਇਹਨੂੰ ਬਰਾਊਨ ਕਰ ਲਿਆ। ਤੇ ਨਾਲ ਪਾਏ ਆਪਾਂ ਨੇ ਦੋ ਬਹੁਤ ਜ਼ਿਆਦਾ ਬਰੀਕ ਕੱਟੇ ਹੋਏ ਪਿਆਜ਼। ਆਪਾਂ ਨੇ ਇਹਨਾਂ ਨੂੰ ਮਿਕਸੀ ਦੇ ਵਿੱਚ ਆਪਾਂ ਨੇ ਇਹਨੂੰ ਗ੍ਰਾਈਂਡ ਨਹੀਂ ਕਰਿਆ। ਪਿਆਜ਼ਾਂ ਨੂੰ ਆਪਾਂ ਨੇ ਬਿਲਕੁਲ ਬਰੀਕ ਕੱਟ ਲਿਆ ਤੇ ਬਰਾਊਨ ਕਰ ਲਿਆ। ਨਾਲ ਪਾਏ ਆਪਾਂ ਨੇ ਟਮਾਟਰ। ਟਮਾਟਰਾਂ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਿਕਸ ਕਰਕੇ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ। ਨਮਕ ਹੈ ਜਿਹੜਾ, ਜਦੋਂ ਅਸੀਂ ਮਿਰਚ ਤੇਜ਼ ਪਾਣੀ ਹੈ ਤਾਂ ਨਮਕ ਵੀ ਜਿਹੜਾ ਆਪਾਂ ਥੋੜ੍ਹਾ ਜਿਹਾ ਤੇਜ਼ ਪਾਉਣਾ। ਇਹ ਗਾਜਰਾਂ ਜਿਹੜੀਆਂ, ਇਹ ਸਬਜ਼ੀ ਥੋੜ੍ਹੀ ਜਿਹੀ ਬਣ ਕੇ ਮਿੱਠੀ ਹੁੰਦੀ ਹੈ, ਇਸ ਕਰਕੇ ਅਸੀਂ ਇਹਨੂੰ ਚਟਪਟੀ ਬਣਾਉਣਾ। ਅਸੀਂ ਇਹਦੇ ਵਿੱਚ 8-10 ਜਿਹੜੀਆਂ ਹਰੀ ਮਿਰਚ ਪਾਉਣੀ ਹੈ ਤੇ ਨੂਣ ਵੀ ਜਿਹੜਾ ਉਨਾ ਹੀ ਜ਼ਿਆਦਾ ਤੇਜ਼ ਫਿਰ ਪੈਂਦਾ। ਇਹਦੇ ਨਾਲ ਜਿਹੜੀ ਸਬਜ਼ੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਅਸੀਂ ਨਮਕ ਨੂੰ ਟਮਾਟਰਾਂ ਦੇ ਵਿੱਚ ਮਿਕਸ ਕਰਤਾ ਤੇ 2 ਮਿੰਟ ਵਾਸਤੇ ਆਪਾਂ ਨੇ ਢੱਕਤਾ। ਹੁਣ ਦੇਖੋ, ਜਿਹੜੇ ਟਮਾਟਰ ਆ ਉਹ ਸਾਡੇ ਬਿਲਕੁਲ ਬਣ ਕੇ ਸੌਫਟ ਹੋ ਗਏ ਤੇ ਆਪਾਂ ਨੇ ਇਹਨੂੰ ਝਰਨੀ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਜਿਵੇਂ ਆਪਾਂ ਗ੍ਰਾਈਂਡ ਕਰਿਆ ਹੋਇਆ ਮਸਾਲਾ ਹੁੰਦਾ। ਤੇ ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਹ ਜਿਹੜੀ ਸਬਜ਼ੀ ਤਿਆਰ ਕਰ ਲਈ। ਤੇ ਹੁਣ ਪਾਵਾਂਗੇ ਆਪਾਂ ਲਸਣ ਦਾ ਪੇਸਟ। ਲਸਣ ਦਾ ਆਪਾਂ ਨੇ ਅਲੱਗ ਤੇ ਪੇਸਟ ਬਣਾਇਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਕਿ ਜਿਹੜੀ ਲਸਣ ਪੂਰੀ ਤਰ੍ਹਾਂ ਪੱਕ ਜਾਵੇ। ਤੇ ਨਾਲ ਪਾਏ ਆਪਾਂ ਅਦਰਕ ਤੇ ਹਰੀ ਮਿਰਚ। ਅਦਰਕ ਤੇ ਹਰੀ ਮਿਰਚ ਦਾ ਆਪਾਂ ਜਿਹੜਾ ਪੇਸਟ ਉਹ ਅਲੱਗ ਬਣਾਇਆ। ਗੈਸ ਨੂੰ ਆਪਾਂ ਸਿਮ ਕਰ ਦੇਵਾਂਗੇ, ਕਿਉਂਕਿ ਘਿਓ ਤੇਲ ਹੈ ਜਿਹੜਾ ਆਪਾਂ ਨੇ ਬਹੁਤ ਲਿਮਟ ਦੇ ਵਿੱਚ ਪਾਇਆ, ਬਹੁਤ ਘੱਟ ਪਾਇਆ। ਇਸ ਕਰਕੇ ਅਸੀਂ ਗੈਸ ਨੂੰ ਸਿਮ ਤੇ ਕਰਕੇ ਹੀ ਇਹਨਾਂ ਮਸਾਲਿਆਂ ਨੂੰ ਭੁੰਨਾਂਗੇ। ਚਮਚ ਦਾ ਚੌਥਾ ਹਿੱਸਾ ਪਾਇਆ ਆਪਾਂ ਨੇ ਹਿੰਗ। ਹਿੰਗ ਨੂੰ ਵੀ ਆਪਾਂ ਨੇ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ, ਜਿਹੜਾ ਸਾਡਾ ਮਸਾਲਾ ਭੁੱਜ ਕੇ ਤਿਆਰ ਹੋ ਗਿਆ। ਹੁਣ ਪਾਵਾਂਗੇ ਆਪਾਂ 1 ਚਮਚ ਹਲਦੀ ਪਾਊਡਰ। ਗਾਜਰਾਂ ਦੇ ਹਿਸਾਬ ਦੇ ਨਾਲ ਅਸੀਂ ਸਬਜ਼ੀ ਜਿਹੜੀ ਅੱਧਾ ਅੱਧਾ ਕਿਲੋ ਆਪਾਂ ਨੇ ਲਏ ਆ ਗਾਜਰਾਂ, ਤੇ ਉਹਦੇ ਹਿਸਾਬ ਦੇ ਨਾਲ ਅਸੀਂ ਇੱਕ ਬੜਾ ਚਮਚ ਆ ਜਿਹੜਾ ਉਹ ਹਲਦੀ ਪਾਊਡਰ ਪਾਇਆ ਤੇ ਇਹਨੂੰ ਆਪਾਂ ਨੇ ਪੂਰੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਲਿਆ।
ਹਾਂਜੀ, ਹੁਣ ਪਾਵਾਂਗੇ ਮੇਥੀ। ਮੇਥੀ ਨੂੰ ਆਪਾਂ ਨੇ ਕੱਟ ਕੇ ਧੋ ਕੇ ਆਪਾਂ ਨੇ ਇੱਕ ਪਲੇਟ ਦੇ ਵਿੱਚ ਕੱਢ ਲਿਆ ਤੇ ਹੁਣ ਆਪਾਂ ਇਹਨੂੰ ਮਸਾਲੇ ਦੇ ਵਿੱਚ ਮਿਕਸ ਕਰ ਦੇਵਾਂਗੇ। ਜਦੋਂ ਆਪਾਂ ਇਹ ਮਸਾਲਾ ਤਿਆਰ ਕਰਦੇ ਹਾਂ ਤੇ ਜਿਹੜੀ ਇਹਦੀ ਖੁਸ਼ਬੂ ਆ ਬਹੁਤ ਜ਼ਿਆਦਾ ਆਉਂਦੀ ਹੈ ਜਦੋਂ ਆਪਾਂ ਮੇਥੀ ਪਾਉਂਦੇ ਹਾਂ। ਇਹਦੇ ਨਾਲ ਜਿਹੜੀ ਸਬਜ਼ੀ ਆ ਉਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਸੁੱਕੀ ਮੇਥੀ ਹੋਵੇ, ਕਸੂਰੀ ਜਾਂ ਹਰੀ ਮੇਥੀ ਹੋਵੇ, ਮੇਥੇ ਹੋਣ, ਜਦੋਂ ਵੀ ਆਪਾਂ ਇਹਦੀ ਭੁਰਜੀ ਜਾਂ ਸਬਜ਼ੀ ਬਣਾਉਂਦੇ, ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਆਪਾਂ ਨੇ ਮੇਥਿਆਂ ਨੂੰ ਪੂਰੀ ਤਰ੍ਹਾਂ ਵਿੱਚ ਮਿਕਸ ਕਰਤਾ ਤੇ ਆਪਾਂ ਇਹਨੂੰ 10 ਮਿੰਟ ਹਿਲਾਉਂਦੇ ਰਵਾਂਗੇ। ਹਾਂਜੀ, ਹੁਣ ਮਸਾਲੇ ਨੇ ਜਿਹੜਾ ਘਿਓ ਛੱਡਤਾ। ਹੁਣ ਆਪਾਂ ਪਾਵਾਂਗੇ ਲੋੜ ਦੇ ਅਨੁਸਾਰ ਪਾਣੀ। ਪਾਣੀ ਆਪਾਂ ਦੇਖ ਕੇ ਪਾਉਣਾ, ਇੱਕ ਵਾਰੀ ਦੇ ਵਿੱਚ ਸਾਰਾ ਪਾਣੀ ਨਹੀਂ ਪਾਉਣਾ। ਆਪਾਂ ਇੱਕ ਕੌਲੀ ਪਾਣੀ ਦੀ ਪਾਈ ਤੇ ਆਪਾਂ ਮਿਕਸ ਕਰਕੇ ਦੇਖਦੇ ਹਾਂ ਵੀ ਜਿਹੜੀ ਸਾਡੀ ਗਰੇਵੀ ਆ ਉਹ ਉਹਦੇ 'ਚ ਪਾਣੀ ਘੱਟ ਹੈ। ਆਪਾਂ ਇਹਦੇ ਵਿੱਚ ਇੱਕ ਕੌਲੀ ਜਿਹੜੀ ਹੋਰ ਪਾਣੀ ਦੀ ਪਾ ਦੇਵਾਂਗੇ, ਕਿਉਂਕਿ ਆਪਾਂ ਗਾਜਰਾਂ ਦੀ ਸਬਜ਼ੀ ਦੇ ਵਿੱਚ ਨਾ ਪਾਣੀ ਪਾਇਆ ਤੇ ਨਾ ਪਾਉਣਾ। ਜਿੰਨੇ ਪਾਣੀ ਦੀ ਸਾਨੂੰ ਲੋੜ ਆ ਉਹ ਆਪਾਂ ਨੇ ਗਰੇਵੀ ਦੇ ਵਿੱਚ ਹੀ ਉਬਾਲ ਲੈਣਾ। ਆਪਾਂ ਨੇ ਬਿਲਕੁਲ ਤਾਜ਼ਾ ਪਾਣੀ ਪਾਇਆ ਤੇ ਹੁਣ ਆਪਾਂ ਇਹਨੂੰ ਦੋ ਉਬਾਲੀਆਂ ਜਿਹੜੀਆਂ ਦਵਾਵਾਂਗੇ। ਇੱਕ ਉਬਾਲੀ ਆ ਗਈ, ਆਪਾਂ ਇਹਨੂੰ ਇੱਕ ਉਬਾਲੀ ਜਿਹੜੀ ਹੋਰ ਦਵਾਵਾਂਗੇ। ਇਹਨੂੰ 2 ਮਿੰਟ ਵਾਸਤੇ ਜਿਹੜਾ ਆਪਾਂ ਢੱਕ ਦੇਵਾਂਗੇ। ਹਾਂਜੀ, ਦੇਖੋ ਦੂਜੀ ਉਬਾਲੀ ਵੀ ਇਹਨੂੰ ਆ ਗਈ, ਘਿਓ ਜਿਹੜਾ ਸਾਈਡ ਤੇ ਹੋ ਗਿਆ, ਮਸਾਲਾ ਸਾਡਾ ਭੁੱਜ ਕੇ ਤਿਆਰ ਹੋ ਗਿਆ। ਜਿਹੜੀ ਮੇਥੀ ਅਸੀਂ ਬਹੁਤ ਬਰੀਕ ਕੱਟੀ ਹੋਈ ਹੈ, ਇਸ ਕਰਕੇ ਉਹ ਬਹੁਤ ਛੇਤੀ ਜਿਹੜੀ ਉਹ ਬਣ ਕੇ ਤਿਆਰ ਹੋ ਗਈ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰਦੇ ਹਾਂ। ਆਪਾਂ ਗਾਜਰਾਂ ਦਾ ਜਿਹੜਾ ਪੈਨ ਆ ਉਹਨੂੰ ਉੱਪਰ ਰੱਖਦੇ ਹਾਂ ਤੇ ਜਿਹੜੀ ਆਪਾਂ ਨੇ ਮਸਾਲਾ ਬਣਾਇਆ ਇਹ ਆਪਾਂ ਗਾਜਰਾਂ ਤੇ ਆਲੂਆਂ ਦੇ ਵਿੱਚ ਮਿਕਸ ਕਰ ਦੇਵਾਂਗੇ। ਦੇਖੋ, ਬਹੁਤ ਆਸਾਨ ਤਰੀਕੇ ਦੇ ਨਾਲ ਆਪਾਂ ਇਹ ਸਬਜ਼ੀ ਬਣਾਈ ਹੈ। ਇਹ ਸਬਜ਼ੀ ਦੇ ਵਿੱਚੋਂ ਜਿਹੜੀ ਪਾਣੀ ਦੀ ਕਚਿਆਣ ਜੀ ਜਾਂ ਕੱਚਾਪਣ ਜਾਂ ਜਿਹੜਾ ਬਿਲਕੁਲ ਨਹੀਂ ਰਹਿੰਦਾ। ਇਹਦੇ ਨਾਲ ਜਿਹੜੀ ਸਬਜ਼ੀ ਉਹ ਬਣ ਕੇ ਬਹੁਤ ਹੀ ਜ਼ਿਆਦਾ ਸਵਾਦ ਤਿਆਰ ਹੁੰਦੀ ਹੈ। ਜਿਹੜੀ ਆਪਾਂ ਗਰੇਵੀ ਮਸਾਲਾ ਤਿਆਰ ਕਰਿਆ ਉਹ ਆਪਾਂ ਹੁਣ ਗਾਜਰਾਂ ਦੇ ਵਿੱਚ ਪਾ ਦੇਵਾਂਗੇ। ਗਾਜਰਾਂ ਤੇ ਆਲੂ ਸਾਡੇ ਅੱਧ ਕੱਚੇ ਬਣੇ ਹੋਏ ਆ, ਇਹ ਪੂਰੇ ਜ਼ਿਆਦਾ ਨਹੀਂ ਬਣੇ ਹੋਏ। ਤੇ ਹੁਣ ਆਪਾਂ ਦੇਖੋ ਇਹਨੂੰ ਮੇਥੀ ਨੂੰ, ਮਸਾਲੇ ਨੂੰ ਪੂਰੀ ਤਰ੍ਹਾਂ ਗਾਜਰਾਂ ਦੇ ਆਲੂਆਂ ਦੇ ਵਿੱਚ ਮਿਕਸ ਕਰ ਦੇਣਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਲੱਗੀ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ। ਇਹ ਜਿਹੜੀ ਸਬਜ਼ੀ ਹੈ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਪਹਿਲਾਂ ਹਲਕਾ ਜਿਹਾ ਫਰਾਈ ਕਰ ਲੈਂਦੇ ਹਾਂ ਤਾਂ ਉਹਦਾ ਜਿਹੜਾ ਟੇਸਟ ਆ ਬਹੁਤ ਬਦਲ ਜਾਂਦਾ। ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਆਪਾਂ ਇਹਨੂੰ ਢੱਕ ਦੇਵਾਂਗੇ। 15 ਮਿੰਟ ਆਪਾਂ ਇਹਨੂੰ ਉਬਾਲਾਂਗੇ।
ਵਿੱਚ ਵਿੱਚ ਆਪਾਂ ਇਹਨੂੰ ਕੜਛੀ ਜਿਹੜੀ ਉਹ ਮਾਰਦੇ ਰਵਾਂਗੇ। ਹਾਂਜੀ, ਹੁਣ 10 ਮਿੰਟ ਹੋ ਗਏ, ਆਪਾਂ ਕੜਛੀ ਮਾਰਦੇ ਹਾਂ। ਦੇਖੋ, ਸਬਜ਼ੀ ਹੈ ਜਿਹੜੀ ਸਾਡੀ ਬਹੁਤ ਹੱਦ ਤੱਕ ਜਿਹੜੀ ਬਣ ਕੇ ਤਿਆਰ ਹੋ ਗਈ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਦੋਂ ਆਪਾਂ ਸਬਜ਼ੀ ਨੂੰ ਹਿਲਾਉਂਦੇ, ਜੇ ਹਲਕਾ ਫੁਲਕਾ ਪਾਣੀ ਹੈ, ਜਦੋਂ ਮਿਕਸ ਹੋ ਜਾਂਦੀ ਹੈ, ਉਹ ਪਾਣੀ ਜਿਹੜਾ ਸੋਖਤ ਹੋ ਜਾਂਦਾ। ਹੁਣ ਪਾਇਆ ਅਸੀਂ ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਗਰਮ ਮਸਾਲਾ। ਜਦੋਂ ਆਪਾਂ ਧਨੀਆ ਪਾਊਡਰ ਪਾਉਂਦੇ ਹਾਂ, ਉਹ ਪਾਣੀ ਨੂੰ ਜਿਹੜਾ ਸੋਖਤ ਕਰ ਲੈਂਦਾ। ਦੇਖੋ, ਆਪਾਂ ਧਨੀਆ ਪਾਊਡਰ ਪਾਇਆ, ਗਰਮ ਮਸਾਲਾ, ਪਾਣੀ ਹੈ ਜਿਹੜਾ ਬਿਲਕੁਲ ਸੋਖਿਤ ਹੋ ਗਿਆ। ਸਬਜ਼ੀ ਜਿਹੜੀ ਬਣ ਕੇ ਬਿਲਕੁਲ ਤਿਆਰ ਹੋ ਗਈ। ਦੇਖੋ, ਸਬਜ਼ੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਇਹ ਖਾਣ ਵਿੱਚ ਵੀ ਜਿਹੜੀ ਸਬਜ਼ੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਤੇ ਇਹਨੂੰ ਆਪਾਂ 2 ਮਿੰਟ ਜਿਹੜਾ ਸੇਕ ਲਗਵਾਵਾਂਗੇ ਤੇ ਇੱਕ ਆਪਾਂ ਕੌਲੀ ਦੇ ਵਿੱਚ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ। ਦੇਖੋ, ਜਿਹੜੀ ਸਾਡੀ ਸਬਜ਼ੀ ਬਣ ਕੇ ਕਿੰਨੀ ਵਧੀਆ ਤਿਆਰ ਹੋਈ ਹੈ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।